ਇਹ ਦਿਨ ਤੇਰਾ ਮੇਰੇ ਲਈ ਹੈ ਬੜਾ ਖਾਸ, ਜਨਮ ਦਿਨ ਤੇਰਾ ਮੇਰੇ ਲਈ ਹੈ ਬੜਾ ਖਾਸ। ਹਰ ਸਾਹ 'ਚ ਰਹਿੰਦਾ ਤੇਰਾ ਹੀ ਵਾਸ। ਸੱਚ ਕਹਿਣਾ, ਸੱਚ ਕਹਿਣਾ ਤੇਰਾ ਕੋਈ ਨਹੀਂ ਹੈ ਮੁੱਲ। ਸੁਖਜੀਤ ਫੁੱਲ ਵਰਗਾ ਨਹੀਂ ਹੈ ਸੋਹਣਾ ਫੁੱਲ, ਸੁੱਖੀ ਫੁੱਲ ਵਰਗਾ ਨਹੀਂ ਹੈ ਸੋਹਣਾ ਫੁੱਲ। ਕਰਾਂ ਸ਼ੁਕਰਾਨਾ, ਕਰਾਂ ਸ਼ੁਕਰਾਨਾ, ਮਿਲ ਗਿਆ ਸੋਹਣਾ ਦਿਲਦਾਰ। ਸਾਹਾਂ ਨਾਲੋਂ ਵੱਧ ਕਰੀ ਜਾਵਾਂ ਤੈਨੂੰ ਮੈਂ ਪਿਆਰ, ਸਾਹਾਂ ਨਾਲੋਂ ਵੱਧ ਕਰੀ ਜਾਵਾਂ ਤੈਨੂੰ ਮੈਂ ਪਿਆਰ। ਪੁੰਨਿਆਂ ਦਾ ਚੰਨ ਤੇ ਸ਼ਿਵ ਦੀ ਕਿਤਾਬ ਮੇਰੇ ਲਈ, ਪੁੰਨਿਆਂ ਦਾ ਚੰਨ ਤੇ ਸ਼ਿਵ ਦੀ ਕਿਤਾਬ ਮੇਰੇ ਲਈ। ਜਿੰਦ ਦਾ ਹਰ ਖਾਬ ਪੂਰਾ ਕਰਾਂ ਸਦਾ ਤੇਰੇ ਲਈ। ਰੱਬਾ ਲੱਗਦਾ ਏ ਡਰ, ਲੈ ਜਾਈਂ ਨਾ ਤੋੜ ਕੇ। ਪਿਆਰ ਦੀ ਇਹ ਤੰਦ ਰੱਬਾ ਰੱਖੀਂ ਸਦਾ ਜੋੜ ਕੇ, ਪਿਆਰ ਦੀ ਇਹ ਤੰਦ ਰੱਬਾ ਰੱਖੀਂ ਸਦਾ ਜੋੜ ਕੇ। ਸਾਥ ਤੇਰਾ ਹੀ ਪਾਵਾਂ, ਸਾਥ ਤੇਰਾ ਹੀ ਪਾਵਾਂ, ਜੇ ਜਨਮ ਹੋਵੇ ਦੁਬਾਰਾ। ਸੱਜਣਾ ਵੇ ਤੇਰੇ ਬਿਨ ਹੋਣਾ ਨਹੀਂ ਮੇਰਾ ਗੁਜ਼ਾਰਾ, ਸੱਜਣਾ ਵੇ ਤੇਰੇ ਬਿਨ ਹੋਣਾ ਨਹੀਂ ਮੇਰਾ ਗੁਜ਼ਾਰਾ। ਮੁੱਢ ਤੋਂ ਮੁਹੱਬਤ ਗੂੜ੍ਹੀ ਤੇਰੇ ਨਾਲ ਪੈ ਗਈ, ਮੁੱਢ ਤੋਂ ਮੁਹੱਬਤ ਗੂੜ੍ਹੀ ਤੇਰੇ ਨਾਲ ਪੈ ਗਈ। ਭਾਵੇਂ ਉਂਝ ਸੁਰੇਸ਼ ਦੀ ਅੱਖ ਤੇਰੇ ਉੱਤੇ ਟਿਕੀ ਰਹਿ ਗਈ, ਭਾਵੇਂ ਸੁਰੇਸ਼ ਦੀ ਖੁਸ਼ੀ ਗਮਾਂ ਨਾਲ ਖਹਿ ਗਈ। ਵਿੱਚ ਹੰਢਿਆਏ, ਵਿੱਚ ਹੰਢਿਆਏ ਜਿੰਦ ਸਾਡੀ 'ਚ ਪਵੇ ਨਾ ਖਿਲਾਰਾ, ਵਿੱਚ ਹੰਢਿਆਏ ਜਿੰਦ ਸਾਡੀ 'ਚ ਪਵੇ ਨਾ ਖਿਲਾਰਾ। ਸੱਜਣਾ ਵੇ ਤੇਰੇ ਬਿਨ ਹੋਣਾ ਨਹੀਂ ਮੇਰਾ ਗੁਜ਼ਾਰਾ, ਸੱਜਣਾ ਵੇ ਤੇਰੇ ਬਿਨ ਹੋਣਾ ਨਹੀਂ ਮੇਰਾ ਗੁਜ਼ਾਰਾ।